ਦੇਖੋ ਚਾਰ ਗੋਬਿੰਦ ਦੇ ਫਰਜ਼ੰਦ, ਦੋ ਚਮਕੌਰ ਗੜ੍ਹੀ ਵਿੱਚ ਵਾਰੇ, ਦੋ ਦੀਵਾਰ ਵਿੱਚ ਸਰਹੰਦ। ਘਰ ਦਾ ਭੇਤੀ ਲੰਕਾ ਢਾਹ ਗਿਆ, ਘਰ ਦਾ ਭੇਤੀ ਲੰਕਾ ਢਾਹ ਗਿਆ, ਮਾੜਾ ਵਕਤ ਜੋ ਸਾਨੂੰ ਪਾ ਗਿਆ, ਅਸੀਂ ਫੇਰ ਵੀ ਨਹੀਂਓ ਮੰਨਣੀ ਹਾਰ ਸੂਬਿਆ। ਅੱਜ ਬੇਸ਼ੱਕ ਅਸੀਂ ਚਾਰ ਮੂਏ, ਕੱਲ੍ਹ ਜੀਵਤ ਹੋਣਗੇ ਹਜ਼ਾਰ ਸੂਬਿਆ। ਦੇਖੋ ਚਾਰ ਗੋਬਿੰਦ ਦੇ ਫਰਜ਼ੰਦ, ਦੋ ਚਮਕੌਰ ਗੜ੍ਹੀ ਵਿੱਚ ਵਾਰੇ, ਦੋ ਦੀਵਾਰ ਵਿੱਚ ਸਰਹੰਦ। ਤੇਰੀ ਨਿਕੰਮੀ ਜਿਹੀ ਸੋਚ ਤੇ ਪਹਿਰਾ ਦਿੱਤਾ ਅਸੀਂ ਠੋਕ ਕੇ, ਤੇਰੀ ਨਿਕੰਮੀ ਜਿਹੀ ਸੋਚ ਤੇ ਪਹਿਰਾ ਦਿੱਤਾ ਅਸੀਂ ਠੋਕ ਕੇ, ਪਰ ਤੇਰੇ ਕੰਨ ਤੇ ਨਾ ਸਰਕੀ ਵੇ ਜੂੰ ਸੂਬਿਆ। ਅੱਜ ਬੇਸ਼ੱਕ ਅਸੀਂ ਚਾਰ ਮੂਏ, ਕੱਲ੍ਹ ਜੀਵਤ ਹੋਣਗੇ ਹਜ਼ਾਰ ਸੂਬਿਆ। ਦੇਖੋ ਚਾਰ ਗੋਬਿੰਦ ਦੇ ਫਰਜ਼ੰਦ, ਦੋ ਚਮਕੌਰ ਗੜ੍ਹੀ ਵਿੱਚ ਵਾਰੇ, ਦੋ ਦੀਵਾਰ ਵਿੱਚ ਸਰਹੰਦ। ਤੇਰੀ ਸਾਡੇ ਉੱਤੇ ਚੱਲਣੀ ਨੀ ਹਕੂਮਤ ਸੂਬਿਆ, ਤੇਰੀ ਸਾਡੇ ਉੱਤੇ ਚੱਲਣੀ ਨੀ ਹਕੂਮਤ ਸੂਬਿਆ, ਅਸੀਂ ਮੰਨਦੇ ਆਂ ਹੁਕਮ ਦਸਮੇਸ਼ ਪਿਤਾ ਦਾ, ਸਾਨੂੰ ਦਾਦਾ ਜੀ ਦਾ ਸੱਦਦਾ ਪਿਆਰ ਸੂਬਿਆ। ਅੱਜ ਬੇਸ਼ੱਕ ਅਸੀਂ ਚਾਰ ਮੂਏ, ਕੱਲ੍ਹ ਜੀਵਤ ਹੋਣਗੇ ਹਜ਼ਾਰ ਸੂਬਿਆ। ਦੇਖੋ ਚਾਰ ਗੋਬਿੰਦ ਦੇ ਫਰਜ਼ੰਦ, ਦੋ ਚਮਕੌਰ ਗੜ੍ਹੀ ਵਿੱਚ ਵਾਰੇ, ਦੋ ਦੀਵਾਰ ਵਿੱਚ ਸਰਹੱਦ। ਦਾਦੀ ਮਾਂ ਨੇ ਜੋ ਸਾਨੂੰ ਪਾਠ ਪੜ੍ਹਾਇਆ ਏ, ਦਾਦੀ ਮਾਂ ਨੇ ਜੋ ਸਾਨੂੰ ਪਾਠ ਪੜ੍ਹਾਇਆ ਏ, ਤੈਨੂੰ ਸਬਕ ਸਿਖਾਉਣ ਲਈ ਅਸਾਂ ਡੇਰਾ ਇੱਥੇ ਲਾਇਆ ਏ, ਪਰ ਤੇਰੇ ਜ਼ੁਲਮਾਂ ਦੀ ਹੋ ਗਈ ਹੁਣ ਹੱਦ ਪਾਰ ਸੂਬਿਆ। ਅੱਜ ਬੇਸ਼ੱਕ ਅਸੀਂ ਚਾਰ ਮੂਏ, ਕੱਲ੍ਹ ਜੀਵਤ ਹੋਣਗੇ ਹਜ਼ਾਰ ਸੂਬਿਆ। ਅਸਾਂ ਨਿੱਕੀਆਂ ਜਿੰਦਾਂ ਨੇ ਸਾਕਾ ਵੱਡਾ ਕਰਨਾ ਏ, ਅਸਾਂ ਨਿੱਕੀਆਂ ਜਿੰਦਾਂ ਨੇ ਸਾਕਾ ਵੱਡਾ ਕਰਨਾ ਏ, ਤੇਰੀ ਡੁੱਬ ਚੱਲੀ ਬੇੜੀ, ਪਰ ਅਸਾਂ ਫੇਰ ਵੀ ਤਰਨਾ ਏ। ਪੀੜ੍ਹੀ ਮੁਕਾ ਦੇਣੀ ਤੇਰੀ ਗੁਰੂ ਦੇ ਬੰਦੇ ਨੇ ਆਣ ਸੂਬਿਆ। ਅੱਜ ਬੇਸ਼ੱਕ ਅਸੀਂ ਚਾਰ ਮੂਏ, ਕੱਲ੍ਹ ਜੀਵਤ ਹੋਣਗੇ ਹਜ਼ਾਰ ਸੂਬਿਆ। ਦੇਖੋ ਚਾਰ ਗੋਬਿੰਦ ਦੇ ਫਰਜ਼ੰਦ, ਦੋ ਚਮਕੌਰ ਗੜ੍ਹੀ ਵਿੱਚ ਵਾਰੇ, ਦੋ ਦੀਵਾਰ ਵਿੱਚ ਸਰਹੰਦ, ਦੋ ਦੀਵਾਰ ਵਿੱਚ ਸਰਹੰਦ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।